ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਗਰਾਰਾ ਸੂਟ ਸ਼ੇਅਰ ਕਰ ਰਹੇ ਹਾਂ। ਸੋ ਇਹ ਬਹੁਤ ਹੀ ਪਿਆਰੇ ਪਾਕਿਸਤਾਨੀ ਹੈਵੀ ਗਰਾਰਾ ਸੂਟ ਬਣੇ ਹੋਏ ਆ। ਸੋ ਤੁਸੀਂ ਇਹਨੂੰ ਆਪਣੇ ਕਲਰ ਚੋਇਸ ਦੇ ਅਕੋਰਡਿੰਗ ਵੀ ਬਣਾ ਸਕਦੇ ਹੋ, ਸੇਮ ਜਿਵੇਂ ਅਸੀਂ ਸ਼ੋਅ ਕਰਦੇ ਹਾਂ ਜੀ ਉਸ ਤਰ੍ਹਾਂ ਵੀ ਬਣਾ ਸਕਦੇ ਹੋ, ਔਰ ਸੈਮੀ ਪਿਓਰ ਤੁਹਾਡੀ ਚੋਇਸ ਦੇ ਅਕੋਰਡਿੰਗ ਹੀ ਅਸੀਂ ਜਿਹੜੇ ਸੂਟਸ ਆ ਰੈਡੀ ਕਰਦੇ ਹਾਂ, with dupatta, without dupatta, with stitching, without stitching, ਜਿਵੇਂ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਸੋ ਤੁਸੀਂ ਕਰ ਸਕਦੇ ਹੋ। ਔਰ ਇਸ ਤਰ੍ਹਾਂ ਜੀ ਆਪਾਂ ਜਿਹੜਾ ਆਰਡਰ ਲੈਣ ਦਾ ਪ੍ਰੋਸੀਜਰ ਹੈਗਾ ਕਿ ਤੁਸੀਂ WhatsApp number seven five eight nine two three one three seven seven ਤੇ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਸਕਦੇ ਹੋ ਔਰ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਅਗਰ ਤੁਸੀਂ ਪ੍ਰਾਈਸ ਜਾਣ ਚੁੱਕੇ ਹੋ, ਤੁਹਾਡਾ ਮਨ ਹੈਗਾ ਆਰਡਰ ਕਰਨ ਦਾ, ਤਾਂ ਪਲੀਜ਼ ਫੇਰ ਹੀ ਕਾਲ ਕਰਿਆ ਕਰੋ। ਤੁਸੀਂ ਟਾਈਮਿੰਗ ਦੇ ਅਕੋਰਡਿੰਗ ਮੈਸੇਜ ਕਰਿਆ ਕਰੋ, ਕਿਉਂਕਿ ਵਾਰ-ਵਾਰ ਜਦੋਂ ਤੁਸੀਂ ਕਾਲ ਕਰਦੇ ਹੋ ਤਾਂ ਸਾਡੇ ਤੋਂ ਪਿਕ ਨਹੀਂ ਹੁੰਦੀ, ਸੋ ਚੰਗਾ ਨਹੀਂ ਲੱਗਦਾ। ਸੋ ਤੁਸੀਂ WhatsApp ਤੇ ਮੈਸੇਜ ਛੱਡ ਦਿਆ ਕਰੋ। ਸੋ ਫਿਰ ਅਸੀਂ ਜਿਹੜਾ ਧਿਆਨ 'ਚ ਰੱਖਦੇ ਹਾਂ ਕਿ ਕਿੰਨਾ ਨੂੰ ਅਸੀਂ ਕਾਲ ਕਰਨੀ ਹੈਗੀ ਆ, ਸੋ ਫਿਰ ਅਸੀਂ ਉਸ ਜਦੋਂ ਵੀ ਫ੍ਰੀ ਹੁੰਦੇ ਹਾਂ ਤਾਂ ਅਸੀਂ ਤੁਹਾਨੂੰ ਮੈਸੇਜ ਕਰਾਂਗੇ। ਸੋ ਇਹ ਸੀਗਾ ਜੀ ਬਹੁਤ ਹੀ ਪਿਆਰਾ ਯੈਲੋ ਸ਼ੇਡ ਤੇ ਬਣਿਆ ਹੋਇਆ, ਬਹੁਤ ਹੀ ਨਾਈਸ ਬਣਿਆ ਹੋਇਆ। ਇਹ ਦੇਖੋ, ਇਹ ਗਰਾਰਾ ਸੂਟ ਦੇ ਨਾਲ ਜਿਹੜੀ ਅਸੀਂ ਸ਼ਰਟ ਹੈਗੀ ਹੈ, ਇਹ ਬਹੁਤ ਹੀ ਸ਼ਾਰਟ ਚੱਲਦੀਆਂ ਹੈਗੀਆਂ। ਤੁਹਾਡੇ ਲੈਂਥ ਦੇ ਅਕੋਰਡਿੰਗ ਛੱਤੀ ਵੀ ਰੱਖਦੇ ਹਾਂ, ਅਗਰ ਤੁਹਾਡੀ ਹਾਈਟ ਹੈ ਜਿਹੜੀ ਘੱਟ ਹੈਗੀ ਆ ਤਾਂ ਇਸ ਤੋਂ ਵੀ ਘੱਟ, ਕਿਉਂਕਿ ਜਦੋਂ ਆਪਾਂ ਗਰਾਰਾ ਸੂਟ ਬਣਾਉਂਦੇ ਆ ਜੀ ਤਾਂ ਉਹਦੇ ਜਿਹੜੇ ਥਾਈ ਤੇ ਵਲ ਪੈਂਦੇ ਹੈਗੇ ਆ, ਉਹਦੇ ਉੱਪਰ ਅਸੀਂ ਜਿਵੇਂ ਇਹ ਸ਼ਰਟ ਉੱਪਰ ਤੱਕ ਆਉਣੀ ਚਾਹੀਦੀ ਹੈ, ਕਿਉਂਕਿ ਉਹ ਚੋਇਸ ਦੇ ਅਕੋਰਡਿੰਗ ਜਿਵੇਂ ਵੀ ਕਸਟਮਰ ਨੇ ਨੂੰ ਪਸੰਦ ਆ ਉਹਦੀ ਚੋਇਸ ਦੇ ਅਕੋਰਡਿੰਗ ਕਰਦੇ ਆ। ਬਹੁਤ ਹੀ ਪਿਆਰਾ ਜਿਹਾ ਯੈਲੋ ਸ਼ੇਡ ਹੈ ਜੀ, ਦੇਖੋ। ਸੋ ਸਾਰਾ ਇਹ ਵਰਕ ਦੇ ਨਾਲ ਅਸੀਂ ਫਿਲ ਕੀਤਾ ਹੋਇਆ ਔਰ ਇਹਦੇ ਨਾਲ ਜਿਹੜੇ ਬਹੁਤ ਹੀ ਪਿਆਰੇ ਅਸੀਂ ਲਟਕਣ ਦਿੱਤੇ ਹੋਏ ਆ ਥ੍ਰੈਡ ਨਾਲ ਦੇ। ਸੋ ਇਹ ਹੈ ਜਿਹੜਾ ਆਰੀ ਵਿਦ ਥ੍ਰੈਡ ਐਮਬ੍ਰੋਇਡਰੀ ਹੈ ਜੀ, ਔਰ ਇਹਦੇ ਨਾਲ ਜਿਵੇਂ ਅਸੀਂ ਗਰਾਰੇ ਤੇ ਵੀ ਇਹ ਵੀ ਜਿਵੇਂ ਲਟਕਣ ਹੈ ਜੀ, ਕਲਰਫੁਲ ਲਟਕਣ ਹੈ ਇਹ। ਸੋ ਬਹੁਤ ਹੀ ਪਿਆਰੇ, ਔਰ ਇਹਦੇ ਨਾਲ ਜਿਹੜਾ ਗਰਾਰਾ ਹੈਗਾ ਉਹ ਵੀ ਬਹੁਤ ਹੀ ਜ਼ਿਆਦਾ ਹੈਵੀ ਗਰਾਰਾ ਹੈਗਾ। ਸੋ ਨੀਚੇ ਅਸੀਂ ਗਰਾਰੇ ਤੇ ਸਾਰੇ ਜਿਹੜਾ ਬਾਰਡਰ ਹੈਗਾ, ਇਹਦੇ ਤੇ ਅਸੀਂ ਵਰਕ ਕੀਤਾ ਹੋਇਆ, ਆਰੀ ਵਿਦ ਥ੍ਰੈਡ ਐਮਬ੍ਰੋਇਡਰੀ ਹੈ। ਸੋ ਇਹਦੇ ਤੇ ਅਸੀਂ ਵਰਕ ਕੀਤਾ ਹੈ। ਦੇਖੋ, ਕਾਫੀ ਬਾਰਡਰ ਆ ਜਿਹੜਾ ਬਣ ਜਾਂਦਾ, ਕਿਉਂਕਿ ਜਦੋਂ ਇਹਦੀ ਕੋਸਟ ਆਉਂਦੀ ਹੈ ਤਾਂ ਸਾਰਿਆਂ ਨੂੰ ਇਹ ਹੋਊਗਾ ਕਿ ਹਾਂਜੀ, ਕੋਸਟਲੀ ਕਿਉਂ ਆ। ਸੋ ਅਸੀਂ ਉਹਦੇ ਅਕੋਰਡਿੰਗ ਹੈ ਜਿਹੜਾ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੁੰਦੇ ਹਾਂ। ਦੇਖੋ ਤੁਸੀਂ ਕਿੰਨਾ ਇਹਦਾ ਇੱਕ ਗਰਾਰੇ ਦਾ ਇੱਕ ਦਾ ਘੇਰ ਹੈਗਾ ਇਹ ਨੀਚੇ, ਔਰ ਸੈਕਿੰਡ ਵੀ ਸੇਮ ਹੈ ਜੀ, ਉਨਾ ਹੀ ਵਰਕ ਹੈ ਜਿਹੜਾ ਸੈਕਿੰਡ ਤੇ ਹੈ ਔਰ ਬਹੁਤ ਹੀ ਹੈਵੀ ਹੈ। ਇਹ ਦੇਖੋ, ਇੱਥੇ ਅਸੀਂ ਨੀਚੇ ਚੁੰਨਟ ਪਾਈ ਹੋਈ ਹੈ ਔਰ ਇੰਨੀ ਹੈਵੀ ਇਹਦੀ ਫਾਲ ਬਣਦੀ ਹੈ। ਸੋ ਜਦੋਂ ਵੀਅਰ ਕੀਤਾ ਹੋਏਗਾ, ਸੋ ਕਾਫੀ ਇਹਦੀ ਫਾਲ ਆ ਜਿਹੜੀ, ਇਸ ਤਰ੍ਹਾਂ ਇਹਦੀ ਲੁੱਕ ਆਊਗੀ ਜੀ। ਸੋ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਜੀ, ਆਪਾਂ ਨੈਟ ਦਾ ਲਗਾਇਆ ਹੋਇਆ, ਕਿਉਂਕਿ ਆਲਰੇਡੀ ਜਿਹੜਾ ਸੂਟ ਹੈ ਕਾਫੀ ਹੈਵੀ ਹੈ, ਔਰ ਅਸੀਂ ਨੈਟ ਦਾ ਸਿੱਪੀ ਵਾਲਾ ਜਿਹੜਾ ਦੁਪੱਟਾ ਦੁਪੱਟਾ ਹੈਗਾ, ਸੋ ਨਾਲ ਅਸੀਂ ਕੰਟਰਾਸਟ ਆ ਲੇਸ ਦਿੱਤੀ ਹੋਈ ਹੈ। ਸੋ ਇਹ ਸੀਗਾ ਜੀ ਗਰਾਰਾ ਸੂਟ। ਔਰ ਨੈਕਸਟ ਆਪਾਂ ਦਿਖਾ ਰਹੇ ਹਾਂ, ਇਹ ਵੀ ਗਰਾਰਾ ਸੂਟ ਹੈ। ਦੇਖੋ, ਇਹ ਸਿੰਪਲ ਮਸ਼ੀਨ ਐਮਬ੍ਰੋਇਡਰੀ 'ਚ ਬਣਿਆ ਹੋਇਆ ਔਰ ਇਹਦੇ ਨਾਲ ਅਸੀਂ ਸਿੰਪਲ ਚੁੰਨਟ ਪਾ ਕੇ ਨੀਚੇ ਜਿਹੜੀਆਂ ਲੇਸਿਸ ਦਿੱਤੀਆਂ ਹੋਈਆਂ। ਸੋ ਇਸ ਤਰ੍ਹਾਂ ਇਹ ਸਿੰਪਲ ਜਿਹਾ ਪੀਸ ਅਸੀਂ ਰੈਡੀ ਕੀਤਾ, ਜਿਵੇਂ ਕਸਟਮਰ ਨੇ ਆਰਡਰ ਕੀਤਾ ਸੀ, ਗਰਲਿਸ਼ ਲੁੱਕ ਦੇ ਵਿੱਚ। ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, four sided organza dupatta with cut work ਹੈ। ਸੋ ਇਹ ਸੀ ਸੈਕਿੰਡ ਜੀ। ਔਰ ਥਰਡ ਹੈਗਾ ਜੀ ਜਿਹੜਾ ਇਸ ਤਰ੍ਹਾਂ ਆਰੀ ਵਰਕ ਦੇ ਵਿੱਚ ਹੈ। ਸੋ ਇਸ ਤਰ੍ਹਾਂ ਹੋਇਆ ਹੋਇਆ, ਇਸ ਤਰ੍ਹਾਂ ਇਹਦੇ ਲਟਕਣ ਦਿੱਤੇ ਹੋਏ ਆ। ਔਰ ਇਹਦੇ ਨਾਲ ਦੁਪੱਟਾ ਜਿਵੇਂ ਅਸੀਂ ਆਰੀ ਦੇ ਵਿੱਚ ਹੈਵੀ ਸ਼ੋ ਕਰਦੇ ਹਾਂ, ਸੋ ਉਸ ਤਰ੍ਹਾਂ ਦਾ ਬਣਿਆ ਹੋਇਆ, ਕਿਉਂਕਿ ਦੁਪੱਟਾ ਹਜੇ ਪ੍ਰੋਸੈਸ ਦੇ ਵਿੱਚ ਹੈ। ਸੋ ਸੇਮ ਐਮਬ੍ਰੋਇਡਰੀ ਹੈ, ਜਿਹੜਾ ਪੂਰਾ ਫੁੱਲ ਹੈਵੀ ਜਿਹੜਾ ਦੁਪੱਟਾ ਹੈ। ਜਦੋਂ ਤੁਸੀਂ ਪ੍ਰਾਈਸ ਮੈਂ ਪੁੱਛੋਗੇ ਤਾਂ ਅਸੀਂ ਵਿਦ ਹੈਵੀ ਦੁਪੱਟੇ ਦੀ ਪ੍ਰਾਈਸ ਹੈ ਜਿਹੜੀ ਦੱਸਾਂਗੇ, ਕਿਉਂਕਿ ਅਸੀਂ ਕਾਫੀ ਸੂਟਸ ਇਸ ਡਿਜ਼ਾਈਨ ਦੇ ਜਿਹੜੇ ਸ਼ੇਅਰ ਕਰ ਚੁੱਕੇ ਹਾਂ। ਸੋ ਅਗਰ ਤੁਸੀਂ ਨਵੇਂ ਸਬਸਕ੍ਰਾਈਬਰ ਹੋ ਜੀ, ਤਾਂ ਤੁਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਜਾ ਕੇ ਇਹਦਾ ਸੇਮ ਜਿਹੜਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਅਸੀਂ ਹੈਵੀ ਸੂਟ ਦੇ ਨਾਲ ਕਿਸ ਤਰ੍ਹਾਂ ਦਾ ਦੁਪੱਟਾ ਜਿਹੜਾ ਰੈਡੀ ਕਰਦੇ ਹਾਂ। ਸੋ ਉਸ ਤਰ੍ਹਾਂ ਦਾ ਦੁਪੱਟਾ ਇਹਦੇ ਨਾਲ ਰੈਡੀ ਕੀਤਾ ਹੋਇਆ। ਔਰ ਇਹ ਅਸੀਂ With dupatta heavy price ਤੁਹਾਨੂੰ ਮੈਂਸ਼ਨ ਕਰਾਂਗੇ ਵਿਦ ਗਰਾਰਾ ਸਟਿਚਿੰਗ। ਸੋ ਇਹਦਾ ਜਿਹੜਾ ਗਰਾਰਾ ਹੈਗਾ ਜੀ, ਇਸ ਤਰ੍ਹਾਂ ਦਾ ਲੇਅਰਸ ਵਾਲਾ ਬਣਾਇਆ ਹੋਇਆ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹੜਾ ਇਹ ਪੀਸ ਬਣਿਆ ਹੋਇਆ, ਦੇਖੋ। ਇੱਕ ਸਾਈਡ ਇਹਦੀ ਇਸ ਤਰ੍ਹਾਂ ਦੀ ਹੈ, ਦੋਨੋਂ ਸਾਈਡ ਹੈ ਜਿਹੜੀਆਂ ਲੇਅਰਸ ਪਾ ਕੇ ਇਹ ਬਣਾਇਆ ਹੋਇਆ। ਇਹਦੇ ਤੇ ਅਸੀਂ ਸਟੱਫ ਵੀ ਜ਼ਿਆਦਾ ਲੱਗਦਾ ਹੈ ਜੀ ਔਰ ਸਟਿਚਿੰਗ ਦੀ ਜਿਹੜੀ ਕੋਸਟ ਹੈ ਉਹ ਵੀ ਜ਼ਿਆਦਾ ਹੋ ਜਾਂਦੀ ਹੈ। ਸੋ ਇਹਦੇ ਨਾਲ ਸ਼ਰਟ ਇਸ ਤਰ੍ਹਾਂ ਦਾ ਥੋੜਾ ਸਿੰਪਲ ਲੁੱਕ ਦਿੱਤੀ ਹੋਈ ਹੈ। ਉੱਪਰ ਤੱਕ ਲਾਈਨਸ ਹੈ, ਪਿੱਛੇ ਆਪਾਂ ਲਟਕਣ ਦਿੱਤੇ ਹੋਏ ਆ ਔਰ ਇਹਦੇ ਨਾਲ ਦੁਪੱਟਾ ਜਿਹੜਾ ਹੈਵੀ ਆਰੀ ਵਰਕ ਵਿਦ ਥ੍ਰੈਡ ਐਮਬ੍ਰੋਇਡਰੀ ਹੈ ਜਿਹੜਾ ਇਹਦੇ ਨਾਲ ਦੁਪੱਟਾ ਹੈਗਾ। ਤੁਸੀਂ ਮੇਰੀਆਂ ਲਾਸਟ ਵੀਡੀਓ ਦੇ ਵਿੱਚੋਂ ਜਾ ਕੇ ਦੇਖ ਸਕਦੇ ਹੋ ਔਰ ਇਹ ਅਸੀਂ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕੇ ਹਾਂ। ਸੋ ਇਹ ਇਸ ਤਰ੍ਹਾਂ ਸ਼ਰਟ ਦੇ ਵਿੱਚ ਬੂਟੀ ਹੈ ਜੀ, ਇਹਦੇ ਵੀ ਪਿੱਛੇ ਅਸੀਂ ਇਸ ਤਰ੍ਹਾਂ ਲਟਕਣ ਦਿੱਤੇ ਹੋਏ ਆ, ਥੋੜਾ ਗਰਲਿਸ਼ ਲੁੱਕ ਹੈ ਔਰ ਇਸ ਤਰ੍ਹਾਂ ਹੀ ਇਹਦਾ ਜਿਹੜਾ ਗਰਾਰਾ ਬਣਿਆ, ਬਹੁਤ ਹੀ ਹੈਵੀ ਇਹਦਾ ਗਰਾਰਾ ਬਣਿਆ। ਇਹਦੇ ਨਾਲ ਅਸੀਂ ਕੰਟਰਾਸਟ ਹੈ ਜਿਹੜਾ ਦੁਪੱਟਾ ਬਣਾਇਆ ਹੋਇਆ ਗ੍ਰੇ ਕਲਰ ਦਾ। ਸੋ ਇਸ ਤਰ੍ਹਾਂ ਹੀ ਕਸਟਮਰ ਦੀ ਚੋਇਸ ਸੀ, ਸੋ ਅਸੀਂ ਉਸ ਤਰ੍ਹਾਂ ਇਹਦੇ ਨਾਲ ਯੈਲੋ ਮਸਟਰਡ ਵਿਦ ਗ੍ਰੇ the contrast ਕੀਤਾ ਹੋਇਆ। ਸੋ ਇਸ ਤਰ੍ਹਾਂ ਕੰਟਰਾਸਟ ਸੂਟ ਦੁਪੱਟਾ। ਸੋ ਇਹ ਸੀ ਜੀ ਗਰਾਰਾ ਸੂਟ, ਪਾਕਿਸਤਾਨੀ ਗਰਾਰਾ ਸੂਟ। ਕਿਵੇਂ ਫੁੱਲ ਫਲੇਅਰ ਦੇ ਜਿਹੜੇ ਪਾਕਿਸਤਾਨੀ ਗਰਾਰੇ ਬਣਦੇ ਆ, ਉਸ ਤਰ੍ਹਾਂ ਅਸੀਂ ਜਿਹੜੇ ਸੂਟਸ ਆ ਰੈਡੀ ਕੀਤੇ ਆ। ਸੋ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਰੈਡੀ ਕਰ ਸਕਦੇ ਹੋ ਜੀ, ਪਿਕ ਭੇਜ ਸਕਦੇ ਹੋ। ਸਟਿਚਿੰਗ ਦੇ ਵਿੱਚ ਜੋ ਵੀ ਤੁਹਾਨੂੰ ਪਸੰਦ ਹੈ, ਤੁਹਾਡੇ ਕੋਲ ਪਿਕਚਰ ਹੈ, ਸੋ ਅਸੀਂ ਉਹ ਬਣਾ ਦਿੰਨੇ ਆ। ਕੋਈ ਵੀ ਡਿਜ਼ਾਈਨ ਹੈ, ਡਿਜ਼ਾਈਨ ਅਸੀਂ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਹੀ ਰੈਡੀ ਕਰੀਏ, ਕਿਉਂਕਿ ਜਿਹੜੇ ਅਗਰ ਤੁਸੀਂ ਆਪਣਾ ਕੋਈ ਡਿਜ਼ਾਈਨ ਆ ਜਿਹੜਾ ਕ੍ਰੀਏਟ ਕਰਵਾਉਣਾ ਚਾਹੁੰਦੇ ਹੋ ਤਾਂ ਉਹਦੀ ਤੁਹਾਨੂੰ ਕਲੀਅਰ ਪਿਕ ਹੋਣੀ ਚਾਹੀਦੀ ਹੈ। ਤਾਂ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਮੇਰੇ ਡਿਜ਼ਾਈਨ ਹੀ ਤੁਹਾਨੂੰ ਤੁਸੀਂ ਆਰਡਰ ਕਰ ਸਕੋ, ਕਿਉਂਕਿ ਸਾਡੇ ਕੋਲ ਟਾਈਮਿੰਗ ਦੀ ਵੀ ਬਹੁਤ ਸ਼ਾਰਟੇਜ ਹੈ, ਕਿਉਂਕਿ ਅਸੀਂ ਟਰੇਸ ਬਣਾਈਏ, ਕਿਉਂਕਿ ਜਦੋਂ ਨਵਾਂ ਡਿਜ਼ਾਈਨ ਬਣਾਉਂਦੇ ਆ ਉਹਨੂੰ ਸੈੱਟ ਕਰਨ 'ਤੇ ਕਾਫੀ ਟਾਈਮ ਲੱਗ ਜਾਂਦਾ ਕਿ ਉਹ ਕਿਸ ਤਰ੍ਹਾਂ ਦਾ ਜਿਹੜਾ ਲੁੱਕ ਆਉਂਦੀ ਹੈ ਉਹਦੀ, ਉਹਨੂੰ ਬਹੁਤ ਹੀ ਤਰੀਕਿਆਂ ਨਾਲ ਉਹਨੂੰ ਅਸੀਂ ਜੀ ਉਹਦੇ ਵਿੱਚ ਟਰੇਸ ਦੇ ਵਿੱਚ ਵੀ ਉਹਨੂੰ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਵਧੀਆ ਬਣੇ। ਸੋ ਕਾਫੀ ਟਾਈਮਿੰਗ ਲੱਗ ਜਾਂਦੀ ਹੈ। ਸੋ ਕੋਸ਼ਿਸ਼ ਕਰਿਆ ਕਰੋ ਕਿ ਮੇਰੇ ਡਿਜ਼ਾਈਨ ਹੀ, ਮੈਂ ਬਹੁਤ ਸਾਰੇ ਡਿਜ਼ਾਈਨ ਆ ਜੀ ਜਿਹੜੇ ਅਸੀਂ ਪਹਿਲਾਂ ਪਾ ਚੁੱਕੇ ਹਾਂ। ਸੋ ਤੁਸੀਂ ਉਥੋਂ ਸਕਰੀਨਸ਼ਾਟ ਲੈ ਕੇ ਕਲਰ ਆਪਣੀ ਚੋਇਸ ਦਾ, ਸਟਿਚਿੰਗ ਆਪਣੀ ਚੋਇਸ ਦੀ ਜਿਹੜੀ ਤੁਸੀਂ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.